ਇੰਮਤਾ ਬਾਗੀ ਧੜੇ ਨੂੰ ਇੱਕ ਵੱਡਾ ਘਟਕਾ ਲੱਗਿਆ ਸਰਜੀਤ ਸਿੰਘ ਜਿਨ੍ਹਾਂ ਦਾ ਹਾਲਾਂਕਿ ਅਕਾਲੀ ਦਲ ਨੇ ਵੀ ਕਹਿ ਰਹੇ ਸੀ ਕਿ ਅਸੀਂ ਉਹਨਾਂ ਦਾ ਨਾਮ ਵੀ ਵਾਪਸ ਲੈਣ ਦੀ ਗੱਲ ਕਰ ਰਹੇ ਹਾਂ ਉਹ ਅੱਜ ਆਵਾਜ਼ੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਬਾਗੀ ਧੜਾ ਉਹਨਾਂ ਨੂੰ ਅਕਾਲੀ ਦਲ ਦਾ ਉਮੀਦਵਾਰ ਮੰਨ ਰਿਆ ਸੀਗਾ ਦੇਖੋ ਬਾਗੀ ਧੜੇ ਦਾ ਮਤਲਬ ਹੀ ਜਿਲੰਦਰ ਦੀ ਇਲੈਕਸ਼ਨ ਦੇ ਵਿੱਚ ਇਹ ਉਜੰਨ ਪੈਦਾ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਸੋਈ ਨੀ ਸਿਟਿਊਏਸ਼ਨ ਬਣ ਉਸ ਉਹ ਹੁਣ ਕੀ ਸਮਝਿਆ ਇਹੀ ਨਤੀਜਾ ਹੁੰਦਾ ਨਾ ਕਿ ਹਰ ਗੱਲ ਦੇ ਉੱਤੇ ਘਟਿਆ ਰਾਜਨੀਤੀ ਜਿਹੜੀ ਪਾਰਟੀ ਦੇ ਖਿਲਾਫ ਜੇ ਤੁਹਾਡੀ ਮਨਸ਼ਾ ਠੀਕ ਨਹੀਂ ਤੇ ਤੁਸੀਂ ਇੱਕ ਚੰਗਾ ਜਿਹੜਾ ਪੁਰਾਣਾ ਸਾਡਾ ਪਰਿਵਾਰ ਸੀ ਜੇਦਰ ਕੀਪੁਰ ਸਿੰਘ ਦੀ बस्ती ਵਿੱਚੋਂ ਦਾ ਉਹਦੀ ਹਸੋਣੀ ਸਥਿਤੀ ਜਿਹੜੀ ਐ ਬਣਾ ਕੇ ਤੇ ਅੱਜ ਇਹ ਹਾਲਾਤ ਪੈਦਾ ਕਰ ਦਿੱਤੇ ਕਿ ਉਹ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਇਹਨਾਂ ਨੂੰ ਪੁੱਛੋ ਹੁਣ ਤੁਹਾਡੇ ਕੋਲੇ ਕੀ جواب ਹੈ ਹੁਣ ਤੁਸੀਂ ਉਹਨਾਂ ਦੇ ਨਾਲ ਖੜੇ ਤੁਹਾਡਾ ਮਤਲਬ ਸਿਰਫ ਤਮਾਸ਼ਾ ਬਣਾਉਣਾ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਗੰਭੀਰਤਾ ਦੇ ਨਾਲ ਜਿਹੜੀ ਸਾਰੀ ਸਥਿਤੀ ਨੂੰ ਸਮਝ ਕੇ ਲੋਕਾਂ ਦੇ ਜਿਹੜੀ ਸਾਡੀ ਜਥੇਬੰਦੀ ਹੈ ਉਹਦੀ رائے ਦੇ ਮੁਤਾਬਕ ਕੰਮ ਕਰ ਰਹੇ ਸੀ ਔਰ ਬੜਾ ਸੋਣਾ ਸੀ ਫੈਸਲਾ ਕੀਤਾ ਸੀ ਕਿਉਂਕਿ ਉਸ ਹਸਕੇ ਦੇ ਵਿੱਚ ਬੀਜੇਪੀ ਕੋਲ 23 ਸਾਲ ਲਗਾਤਾਰ ਜਨ ਕਰਕੇ ਜਥੇਬੰਦੀ ਵਿੱਚ ਸੀ ਅਸੀਂ ਇਸ ਇਲੈਕਸ਼ਨ ਨੂੰ ਜਿਹੜਾ ਅਸੀਂ ਵਰਜਨ ਸਮਾਜ ਪਾਰਟੀ ਨੂੰ ਸਪੋਰਟ ਕਰਨਾ ਚਾਹੁੰਦੇ ਸੀ ਆਪਣੀ ਆਰਗੇਨਾਈਜੇਸ਼ਨ ਅਸੀਂ 2 ਸਾਲ ਲਾ ਕੇ ਤਗਲੀ ਕਰਕੇ ਇੱਕ ਉਹ ਜਨਰਲ ਐਕਸੈਪਟ ਲੱਗਣਾ ਚਾਹੀਦਾ ਪਰ ਇਹਨਾਂ ਜਿਹੜੇ ਸਾਡੇ ਸਾਥੀ ਨੇ ਇਹਨਾਂ ਨੇ ਪਾਰਟੀ ਦਾ ਜਰੂਸ ਕਿਟ ਰਮਾ ਹੁਣ ਤਾਂ ਸਾਰਾ ਗੱਲ ਸਾਹਮਣੇ ਆ ਗਈ ਹੁਣ ਕੀ ਜਵਾਬ ਹੈ ਇਹਨਾਂ ਕੋਲੇ ਕਿ ਹੁਣ ਖੜੇ ਨਹੀਂ ਤੁਸੀਂ ਉਹਨਾਂ ਦੇ ਨਾਲ ਕਿਸੇ ਵੀ ਪੁਰਾਣੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਦਾ ਕੋਝਾ ਮਜ਼ਾਕ ਕਰਨਾ ਇਹ ਬਸ ਇਹ ਤਾਂ ਬਹੁਤ ਮਾੜੀ ਗੱਲ ਸੀ ਜਿਹੜੀ ਇਹਨਾਂ ਸਾਡੇ ਸਾਥੀਆਂ ਨੇ ਕੀਤੀ ਹੈ ਜਿਹਦਾ ਦਚਿੱਜਾ ਅੱਜ ਸਾਰੇ ਸਾਹਮਣੇ